ਤੁਹਾਡੀ ਗੇਮ ਦੀ ਜੇ ਗੱਲ ਕਰੀਏ, ਗੇਮ ਤੁਹਾਡੇ ਰੋਮ ਰੋਮ ਚ ਕਬੱਡੀ ਆ। What a touch! Some time touch ਇੰਨਾ ਸੋਹਣਾ ਮਾਰਦੇ ਹੋ, ਕੱਟ ਬੜਾ ਵਧੀਆ ਮਾਰਦੇ ਹੋ। ਅੱਛਾ, ਤੁਹਾਡੇ ਉਸਤਾਦ ਵੀ ਰਹੇ, ਪਹਿਲਾਂ ਵੀ ਮੈਂ ਇੰਟਰਵਿਊ ਕੀਤੀ ਸੀਗੀ, ਕਿ ਤੁਹਾਡੇ ਕੋਚ ਵੀ ਕੋਈ ਰਹੇ ਜਾਂ ਨੈਚੁਰਲੀ ਤੁਹਾਡੀ ਬਾਡੀ 'ਚ ਇਹ ਚੀਜ਼ਾਂ?
ਨਹੀਂ, ਤੁਸੀਂ ਸ਼ਾਇਦ ਜਾਣਦੇ ਹੋਣੇ ਪੰਮਾ ਗਾਂਧਰਾਂ ਵਾਲਿਆਂ ਨੂੰ ਜੀ, ਤੁਹਾਡੇ ਨਾਲ ਵੀ ਖੇਡੇ ਹੋਏ ਆ ਉਹ। ਹਾਂਜੀ, ਉਹ ਮੇਰੇ ਉਸਤਾਦ ਜੀ। ਉਹਨਾਂ ਨੇ ਸ਼ੁਰੂ ਪਹਿਲਾਂ ਮੈਂ ਨੈਸ਼ਨਲ ਖੇਡਦਾ, ਹੌਲੀ ਹੌਲੀ ਇਦਾਂ ਸਰਕਲ ਦੀ ਟੈਕਨੀਕ ਮੈਂ ਉਹਨਾਂ ਕੋਲ ਸਿੱਖਦਾ ਰਿਹਾ। ਕਿਤੇ 5-7 ਸਾਲ ਹੋ ਗਿਆ ਮੇਰੇ ਨਾਲ ਹੀ ਆ। ਜਦੋਂ ਵੀ ਕਈ ਵਾਰੀ ਜੱਫਾ ਖਾਈਦਾ ਹੈਗਾ, ਉਹ ਟੈਕਨੀਕ ਦੱਸਦੇ ਸੀ, ਵੀਡੀਓ ਦੇਖਣੀ, ਤੂੰ ਇਦਾਂ ਜੱਫਾ ਖਾਦਾ, ਫਿਰ ਉਹਨਾਂ ਟੈਕਨੀਕ ਗਰਾਊਂਡ ਦੇ ਵਿੱਚ ਆ ਕੇ ਰਿਹਰਸਲ ਕਰਨੀ ਆਪਣਾ ਦੁਬਾਰਾ, ਫਿਰ ਉਹ ਚੀਜ਼ ਰਿਪੀਟ ਕਰਦੇ ਸੀ। ਕਿ ਦਿਨ ਦਿਨ ਆਪਣੀ ਜੇ ਜੱਫਾ ਵੀ ਖਾਈਦਾ ਸੀ, ਉਹਨੂੰ ਆਪਣਾ ਸੁਧਾਰਨ ਲਈ ਕੁਝ ਚੀਜ਼ਾਂ ਕਰਦੇ, ਟ੍ਰੇਨਿੰਗ ਵੱਧ ਕਰਨੀ ਪੈਂਦੀ ਕਿ ਗਲਤੀ ਕਿੱਥੋਂ ਕੀਤੀ ਆ, ਵੀ ਉਸਤਾਦ ਜੀ ਨੂੰ ਦੱਸਣਾ ਕਿ ਇਸ ਚੀਜ਼ ਤੋਂ ਕਿੱਦਾਂ ਬਚਣਾ, ਦਾਅ ਕਿਹੜਾ ਮਾਰਨਾ, ਜੇ ਅਗਲਾ ਦਾਅ ਇਦਾਂ ਮਾਰਦਾ, ਤੂੰ ਇਦਾਂ ਬਚਾਉਣਾ। ਹਾਂਜੀ ਭਾਜੀ।
ਅੱਛਾ ਦੁੱਲੇ, ਕੁਛ ਨਾ ਕੁਛ ਨੈਚੁਰਲੀ ਵੀ ਬਾਡੀ ਦੇ ਵਿੱਚ ਹੋ ਜਾਂਦਾ। ਤੁਹਾਡੀ ਜਿਹੜੀ ਪਿਕਅਪ ਆ, ਜਿੱਦਾਂ ਮੈਂ ਕਹਿ ਸਕਦਾ ਕਿ ਜਾਮੇ ਮੋਟਰਸਾਈਕਲ ਦੀ ਪਿਕਅਪ ਆ, ਇੱਕਦਮ ਸਪੀਡ। ਮੈਨੂੰ ਤਾਂ ਇਦਾਂ ਕਈ ਵਾਰੀ ਲੱਗਦਾ ਹੁੰਦਾ ਦੁੱਲੇ, ਮੈਂ ਸੱਚੀ ਗੱਲ ਦੱਸਾਂ ਕਿ ਤੁਹਾਡਾ ਜ਼ੋਰ ਹੀ ਨਹੀਂ ਲੱਗ ਰਿਹਾ ਗੇਮ ਦੇ ਵਿੱਚ, ਇੰਨਾ ਈਜ਼ੀ ਆਉਂਦੇ ਹੋ। ਮੈਂ ਜੇ ਇੱਕ ਗੱਲ ਕਈ ਵਾਰ ਕਰਦਾ ਹੁੰਦਾ ਵੀ ਦੁੱਲੇ ਤੋਂ ਭਾਵੇਂ ਜਿੰਨੀਆਂ ਮਰਜ਼ੀ ਕਬੱਡੀਆਂ ਪਾ ਲਓ, ਕਦੇ ਤੁਹਾਨੂੰ ਕੋਈ ਇਦਾਂ ਦਾ, ਕਿਉਂਕਿ ਜੋ ਸੀਜ਼ਨ ਦੇ ਸਟਾਰਟਿੰਗ ਵੀ BC ਦੀ ਗੱਲ ਕਰੀਏ, ਤੁਸੀਂ ਬਾ ਕਮਾਲ ਕਬੱਡੀਆਂ ਪਾਈਆਂ, ਦੱਸ ਦੱਸ ਕੇ, ਹੱਸ ਹੱਸ ਕੇ, ਤਾੜੀਆਂ ਮਾਰ ਮਾਰ ਕੇ, ਅੱਜ ਵੀ YouTube ਤੇ ਹੈਗੇ ਆ। ਕਦੇ ਤੁਹਾਨੂੰ ਟਫ ਟਾਈਮ ਵੀ ਮਿਲਦਾ ਰਹਿੰਦਾ ਕਦੇ ਨਾ ਕਦੇ ਕਿਸੇ ਨਾ ਕਿਸੇ ਜਾਫੀ ਤੋਂ ਵੀ ਜੇ ਅੱਜ ਉਹਦੇ ਨਾਲ ਮੈਚ ਆ ਤਾਂ ਥੋੜ੍ਹਾ ਜਿਹਾ ਮੈਨੂੰ ਟਫ ਟਾਈਮ ਹੋਊਗਾ, ਹੈ ਕੋਈ ਇਦਾਂ ਦਾ?
ਕਈ ਵਾਰੀ ਹੁੰਦਾ, ਜਦੋਂ ਆਪਣਾ ਸੀਜ਼ਨ ਸਟਾਰਟ ਕਰਦੇ ਆ, ਆਪਣਾ ਥੋੜ੍ਹੀਆਂ ਜਿਹੀਆਂ ਕਮੀਆਂ ਆਉਂਦੀਆਂ ਤੇ ਹੈਗੀਆਂ ਗੇਮ ਦੇ ਵਿੱਚ, ਜਾਂ ਸਟਾਪ ਲੱਗ ਜਾਂਦੀ ਆ, ਕੋਈ ਜਾਫੀ ਮੋਹਰੇ ਉਦਾਂ ਦਾ ਆ ਜਾਂਦਾ ਹਨਾ, ਪਰ ਟ੍ਰੇਨਿੰਗ ਦੇ ਉੱਪਰ ਕੋਈ ਚੀਜ਼, ਜੇ ਬੰਦਾ ਮਿਹਨਤ ਕਰਦਾ, ਆਪਣੀ ਖੁਰਾਕ ਖਾਂਦਾ, ਬੰਦਾ ਜੋ ਮਰਜ਼ੀ ਕਰ ਸਕਦਾ ਹਨਾ। ਪਰ ਅੱਜ ਕੱਲ੍ਹ ਦੇ ਵਿੱਚ ਡਰੱਗ ਥੋੜ੍ਹੀ ਜ਼ਿਆਦਾ ਹੋ ਗਈ ਹੈ ਕਬੱਡੀ ਦੇ ਵਿੱਚ ਇਹ ਚੀਜ਼ਾਂ, ਤੇ ਸਾਰੇ ਇਹ ਸੋਚਦੇ ਆ ਕਿ ਸਾਰੇ ਡਰੱਗ ਦੇ ਵਿੱਚ ਆ ਜਾਂ ਇਦਾਂ ਵੀ ਆ ਹਨਾ, ਪਰ ਸਭ ਤੋਂ ਜ਼ਿਆਦਾ ਜ਼ਰੂਰੀ ਮਿਹਨਤ ਹੈ, ਆਪਦੀ ਖੁਰਾਕ ਖਾਓ ਦੇਸੀ, ਜਿੰਨੀ ਖਾ ਹੁੰਦੀ ਘਰ ਵਾਲੀ, ਬੰਦਾ ਆਪਦੀ ਟ੍ਰੇਨਿੰਗ ਕਰੋ ਹਨਾ। ਤੇ ਜੇ ਬੰਦਾ ਆਪਦੀ ਟ੍ਰੇਨਿੰਗ ਕਰਦਾ, ਬੰਦੇ ਨੂੰ ਕਿ ਪਤਾ ਵੀ ਲੱਗਦਾ ਜਿਹੜੇ ਬੰਦੇ ਨਾਲ ਟ੍ਰੇਨਿੰਗ ਕਰਨੀ, ਉੱਠ ਕੇ ਖਾਣਾ ਪੀਣਾ, ਡਾਈਟ ਨਹੀਂ ਖਾਣੀ, ਜੇ ਰੋਜ਼ ਐਵਰੀਡੇ ਮੈਚ ਖੇਡੀ ਜਾਂਦਾ, ਬੰਦੇ ਦਾ ਫਰਕ ਪੈਂਦਾ ਉਸ ਚੀਜ਼ ਦੇ ਨਾਲ। ਹਾਂਜੀ।
ਮੈਂ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਜਿਹੜੇ ਟੌਪ ਦੇ